ਆਹ ਦੇਖੋ ਬਾਈ, ਕੀ ਤੋਂ ਕੀ ਬਣਾਤਾ। ਕਮੈਂਟ ਕਰਕੇ ਜਰੂਰ ਦੱਸਿਓ ਯਾਰ, ਇਹ ਕੁੜੀ ਹੈ ਕਿ ਮੁੰਡਾ ਹੈ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਆਹ ਮੇਕਅਪ ਹੋ ਰਿਹਾ, ਐਂਡ ਤੇ ਤੁਸੀਂ ਦੇਖਿਓ ਵੀ ਇਸ ਕੁੜੀ ਦਾ ਜਿਹੜਾ ਬਣ ਜੂ ਕੀ ਹੈ ਨਾ। ਪਰ ਤੁਹਾਨੂੰ ਦਿਖੂਗੀ ਤਾਂ ਕੁੜੀ ਇਹ, ਐ ਨਹੀਂ ਪਤਾ ਪਰ ਮੁੰਡਾ ਹੈ ਕਿ ਕੁੜੀ ਹੈ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਦੇਖੋ ਬ- ਇਹਦਾ ਜਿਹੜਾ ਮੇਕਅਪ ਹੋ ਰਿਹਾ, ਪੂਰੀ ਤਰ੍ਹਾਂ ਮੇਕਅਪ ਹੋ ਜਾਣ ਦਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਪੂਰੀ ਚੰਗੀ ਤਰ੍ਹਾਂ ਜਦੋਂ ਮੇਕਅਪ ਹੋ ਗਿਆ ਨਾ, ਉਦੋਂ ਬਾਅਦ ਦੱਸਿਓ ਵੀ ਇਹ ਕੀ ਤੋਂ ਯਾਰ ਕੀ ਬਣ ਗਿਆ, ਹੈ ਨਾ। ਕਮਾਲ ਦਾ ਯਾਰ ਆਰਟਿਸਟ ਹੈ ਜਿਹੜੇ ਬੰਦੇ ਨੇ ਇਸ ਆ, ਮਤਲਬ ਆਪਾਂ ਕਹਿੰਦੇ ਵੀ ਮੇਕਅਪ ਕੀਤਾ। ਆਹ ਦੇਖੋ, ਇਸ ਤਰ੍ਹਾਂ ਹੀ ਬੈਠਾ ਬਿਨਾਂ ਕੱਪੜੇ ਤੋਂ। ਆ ਦੇਖੋ, ਪੂਰੀ ਤਰ੍ਹਾਂ ਤਿਆਰ ਹੋ ਗਿਆ ਬਾਈ ਬਿਲਕੁਲ। ਜਿਹੜਾ ਇਹ ਆ, ਆਮ ਬੰਦੇ ਨੂੰ ਵੀ ਜਿਹੜਾ ਧੋਖਾ ਦੇ ਸਕਦਾ ਨਾ, ਵੀ ਲੱਗੂਗਾ ਤਾਂ ਲੱਗਦੀ ਤਾਂ ਕੁੜੀ ਆ, ਪਰ ਬੈਠੀ ਬਿਲ- ਬਿਲਕੁਲ ਇਸ ਤਰ੍ਹਾਂ ਸੀ, ਹੈ ਨਾ, ਆ ਵੀ ਜਿਹੜਾ ਮੁੰਡਾ ਹੁੰਦਾ ਲੱਗਦਾ ਇਸ ਤਰ੍ਹਾਂ ਸੀ। ਆ ਦੇਖੋ ਬਈ, ਬਿਲਕੁਲ ਸਾਰਾ ਕੁਝ ਜਿਹੜਾ ਚੇਂਜ ਹੋ ਗਿਆ ਬਿਲਕੁਲ, ਜਿਹੜਾ ਆਪਾਂ ਕਹਿ ਵੀ ਹੈ ਨਾ ਯਾਰ, ਕਮਾਲ ਦੀ ਗੱਲ ਆ। ਅੱਜ ਹੋਰ ਵੀਡੀਓ ਦਿਖਾਉਂਦੇ ਆ ਤੁਹਾਨੂੰ। ਤੇ ਇੱਕ ਆਹ ਦੇਖੋ, ਇਸ ਬਾਈ ਦੀ ਜਿਹੜਾ ਹੈ ਨਾ ਆਪਾਂ ਕਹਿੰਦੇ ਹੁਨਰ ਨੂੰ ਸਲਾਮ ਹੈ। ਤੇ ਆਹ ਦੇਖੋ ਬਾਈ, ਸਟੇਜ ਦੇ ਉੱਪਰ ਜਿਹੜਾ ਬਾਈ ਆਪਣੇ ਕਰਤੱਵ ਦਿਖਾ ਰਿਹਾ। ਤੇ ਆਹ ਆਹ ਦੇਖੋ ਬਾਈ, ਕਮਾਲ ਦੀ ਕਲਾਕਾਰੀ ਆ ਬਾਈ ਦੀ, ਜਿਹੜਾ ਉੱਪਰ ਰੱਖ ਕੇ ਨਿੱਕੀਆਂ ਨਿੱਕੀਆਂ ਪੈਂਪਾਂ ਦੇ ਉੱਪਰ ਜਿਹੜਾ ਫੱਟਾ ਰੱਖ ਕੇ ਉਸ ਤੋਂ ਬਾਅਦ ਜਿਹੜਾ ਉੱਪਰ ਆ ਕਰਤੱਵ ਦਿਖਾ ਰਿਹਾ, ਕਮਾਲ ਦੀ ਬਾ- ਬਾਈ ਦੀ ਜਿਹੜੀ ਆਪਾਂ ਕਹਿ ਦਈਏ ਵੀ ਉਹ ਹੈ। ਤੇ ਇੱਕ ਆਹ ਸਾਗਰ ਦੀ ਵਹੁਟੀ ਵਾਲੀ ਵੀਡੀਓ ਦਿਖਾਉਣੇ ਆ ਬਾਈ। ਇਸ ਉੱਪਰ ਜਿਹੜਾ ਸਾਗਰ ਦੀ ਵਹੁਟੀ ਦਾ ਜਿਹੜਾ ਗੀਤ ਲੱਗਿਆ ਹੋਇਆ, ਦੋ ਬਾਬੇ ਆਰਾਮ ਨਾਲ ਬੈਠੇ ਹੁੰਦੇ ਨੇ ਇੱਕ ਥਾਂ ਤੇ, ਤੇ ਉਦੋਂ ਬਾਅਦ ਜਿਹੜਾ ਅ, ਇੱਕ ਔਰਤਾਂ ਆਉਂਦੀਆਂ ਨੇ, ਆਪਾਂ ਕਹਿੰਦੇ ਐਕਟਿਵਾ ਤੇ ਨਾ, ਜਿਹਨੂੰ ਆਪਾਂ ਪੱਪ ਦੀਆਂ ਪਰੀਆਂ ਵੀ ਕਹਿ ਦਿੰਦੇ ਆ, ਤੇ ਉਹ ਆਣਗੀਆਂ ਤੇ ਇਹਨਾਂ ਤੋਂ ਦੇਖਿਓ ਤੁਸੀਂ। ਆ ਤੇ ਆਹ ਦੇਖੋ ਬਈ, ਦੋ ਬਾਬੇ ਕੁਰਸੀਆਂ ਤੇ ਬੈਠੇ ਸੀ ਤੇ ਵਿਚਾਲੋਂ ਦੀ ਲੰਘ ਗਈ ਤੇ ਐਕਟਿਵਾ ਆਇਣ ਜਿਹੜੀ ਅੱਗੇ ਜਾ ਕੇ ਵੱਜੀਆਂ। ਦੋ ਲੇਡੀਜ਼ ਹੁੰਦੀਆਂ ਨੇ। ਤੇ ਆਹ ਦੇਖੋ, ਗਲਤੀ ਕਿਹਦੀ ਆ ਇਹ ਵੀ ਦੱਸੋ। ਗਲਤੀ ਤਾਂ ਤੁਹਾਨੂੰ ਪਤਾ ਹੀ ਹੈ ਨਾ। ਤੇ ਅੱਜ ਹੋਰ ਦਿਖਾਣੇ ਤੁਹਾਨੂੰ।